ਮੈਂ ਪੁੱਛਣਾ ਚਾਹਣਾ ਹੈ ਕੋਈ ਹੋਰ ਪਾਰਟੀ ਹੈ ਹਿੰਦੁਸਤਾਨ ਵਿੱਚ ਜਿਸ ਪਾਰਟੀ ਦੇ ਲੀਡਰਾਂ ਤੇ ਵਰਕਰਾਂ ਨੇ ਆਪਣੀ ਸੂਬੇ ਖਾਤਰ ਆਪਣੀ ਕੌਮ ਖਾਤਰ ਆਪਣੇ ਲੋਕਾਂ ਖਾਤਰ ਜਾਨਾਂ ਕੁਰਬਾਨ ਕੀਤੀਆਂ ਇੱਕ ਵੀ ਤੁਨੂਨ ਮਿਸਾਲ ਨਹੀਂ ਮਿਲੂਗੀ ਸ਼੍ਰੋਮਣੀ ਅਕਾਲੀ ਦਲ ਨੂੰ ਸ਼ਹੀਦਾਂ ਦੀ ਜਥੇਬੰਦੀ ਕਿਹਾ ਜਾਂਦਾ ਹੈ ਕਿਉਂ ਕਿਹਾ ਜਾਂਦਾ ਹੈ ਕਿਉਂ ਕਿ ਆ ਉਹਨਾਂ ਸੂਰਮਿਆਂ ਦੀ ਪਾਰਟੀ ਹੈ ਤੁਹਾਡੇ ਬਜ਼ੁਰਗਾਂ ਨੇ ਕੁਰਬਾਨੀਆਂ ਦੇ ਕੇ ਬਣਾਈ ਪਾਰਟੀ ਹੈ ਤੁਹਾਡੇ ਬਜ਼ੁਰਗਾਂ ਦੇ ਬਜ਼ੁਰਗਾਂ ਨੇ ਇਸ ਪਾਰਟੀ ਵਿੱਚ ਆਪਣੀਆਂ ਕੁਰਬਾਨੀਆਂ ਦਿੱਤੀਆਂ ਅਕਾਲੀ ਦਲ ਤੁਹਾਡੀ ਇੱਕ ਫੌਜ ਹੈ ਪੰਜਾਬ ਦੀ ਫੌਜ ਹੈ ਤੁਸੀਂ ਜਾਣਦੇ ਹੋ ਜਿਹੜੇ ਮੁਲਕ ਦੀ ਫੌਜ ਤਕੜੀ ਹੋਏ ਉਸ ਮੁਲਕ ਤਰਫ ਕੋਈ ਝਾਕ ਨਹੀਂ ਸਕਦਾ ਅੱਜ ਅਮਰੀਕਾ ਉਸ ਦਾ ਰਾਸ਼ਟਰਪਤੀ ਟਰੰਪ ਐਂ ਦਰਦਾ ਜਿਵੇਂ ਬਾਦਸ਼ਾਹ ਦੁਨੀਆ ਦਾ ਕਿਉਂ ਕਿਉਂਕਿ ਉਹਨਾਂ ਦੀ ਫੌਜ ਸਭ ਤੋਂ ਤਕੜੀ ਹੈ ਕੋਈ ਹਿੰਮਤ ਨਹੀਂ ਕਰਦਾ ਉਹਨਾਂ ਨਾਲ ਪੰਗਾ ਲੈਣ ਨੂੰ ওই ਹਾਲਾਤ ਆਪਣੀ ਸੀ ਜਬ ਆਪਣੀ ਫੌਜ ਇੰਨੀ ਤਕੜੀ ਸੀ ਅਕਾਲੀ ਦਲ ਦੇ ਮੋਰਚਿਆਂ ਤੋਂ ਡਰਦੇ ਸੀ ਅਕਾਲੀ ਦਲ ਦੀ ਤਾਕਤ ਤੋਂ ਡਰਦੇ ਸੀ ਆ ਸਾਰੀਆਂ ਗੱਲਾਂ ਏਜੰਸੀਆਂ ਨੇ ਦੇਖ ਲੀਆਂ ਆ ਗੱਲਾਂ ਸੈਂਟਰ ਦੀਆਂ ਸਰਕਾਰਾਂ ਤੇ ਵਿਰੋਧੀ ਪਾਰਟੀਆਂ ਨੇ ਦੇਖ ਲਿਆ ਕਿ ਪੰਜਾਬ ਉੱਤੇ ਸਿੱਖ ਕੌਮ ਉੱਤੇ ਪੰਜਾਬੀਆਂ ਉੱਤੇ ਜੇ ਰਾਜ ਕਰਨਾ ਹੈ ਉਹਨਾਂ ਦੀ ਫੌਜ ਨੂੰ ਕਮਜ਼ੋਰ ਕਰ ਦਿਓ ਫਿਰ ਦਿਮਾਗ ਚੱਲਣ ਲੱਗ ਗਏ ਸਾਜਸ਼ਣ ਸ਼ੁਰੂ ਹੋ ਗਈਆਂ ਜਦੋਂ 10 ਸਾਲ ਲਗਾਤਾਰ ਆਪਣੀ ਸਰਕਾਰ ਰਹੀ ਵੱਡੇ ਬਾਦਲ ਸਾਹਿਬ ਨੇ ਨਕਸ਼ਾ ਬਦਲ ਦਿੱਤਾ ਪੰਜਾਬ ਦਾ ਆਪਣੀਆਂ ਏਜੰਸੀਆਂ ਤੇ ਦੂਜੀਆਂ ਪਾਰਟੀਆਂ ਤੇ ਵਿਰੋਧੀ ਧਲਾਂ ਨੇ ਸੋਚਿਆ ਹੁਣ ਆਪਣਾ ਇੱਥੇ ਕੁਝ ਨਹੀਂ ਹੋਊਗਾ ਕੋਈ ਸੋਚੋ ਤੇ ਫਿਰ ਬੇਅਦਬੀਆਂ ਦਾ ਦੌਰ ਸ਼ੁਰੂ ਕਰ ਦਿੱਤਾ ਮੈਂ ਹੈਰਾਨ ਹਾਂ ਐਜੰਸੀਆਂ ਦੀ ਗੱਲਾਂ ਚਾਕੇ ਇਹਨਾਂ ਵਿਰੋਧੀਆਂ ਦੇ ਗੱਲਾਂ ਚਾਕੇ ਉਹਨਾਂ ਨੇ ਥੋੜੀ ਪਾਰਟੀ ਤੇ ਉੱਤੇ ਇਲਜ਼ਾਮ ਲਾਤਾ ਬੇਅਦਬੀ ਦਾ ਜਿਹੜਾ ਕੋਈ ਉਹ ਪਾਰਟੀਆਂ ਜਿਹੜਾ ਮੱਥਾ ਟੇਕਣ ਵੀ ਨਹੀਂ ਜਾਂਦੀਆਂ ਗੁਰੂ ਘਰ ਵਿੱਚ ਹੁਣ ਕਾਂਗਰਸੀ ਕਹਿੰਦੇ ਕਿ ਕਾਲੀ ਦਲ ਨੇ ਬੇਅਦਬੀ ਕੀਤੀ ਹੈ ਕਿਹੜੇ ਕਾਂਗਰਸੀ ਜਿਨ੍ਹਾਂ ਨੇ ਟੈਂਕਾਂ ਤੋਪਣਾ ਦਰਬਾਰ ਸਾਹਿਬ ਤੇ ਹਮਲਾ ਕੀਤਾ ਆਪਾਂ ਉਹਨਾਂ ਦੀ ਗੱਲਾਂ ਚਾਕੇ जिने हज़ारां ਭੈਣ ਭਰਾਵਾਂ ਦਾ ਕਤਲੇਆਮ ਕੀਤਾ ਉਹਨਾਂ ਦੀ ਗੱਲਾਂ ਚ ਆ ਗਏ ਆਪਾਂ ਝਾੜੂ ਲੈਣ ਦੇ ਗੱਲਾਂ ਚ ਆ ਗਏ ਏਜੰਸੀਆਂ ਦੀ ਗੱਲਾਂ ਚ ਆ ਗਏ 10 ਸਾਲ ਹੋ ਗਏ ਹੁਣ ਉਹਨਾਂ ਦੀਆਂ ਸਰਕਾਰਾਂ ਇੱਕ ਦਸੋਂ ਕਿਹੜੇ ਇਕਾਲੀ ਦਲ ਦੇ ਵਰਕਰ ਤੇ ਲੀਡਰ ਤੇ ਨਾਂ ਤੇ ਪਰਚਾ ਬੇਅਦਬੀ ਦਾ ਉਹ ਤਾਂ ਕੱਲਾ ਬਦਨਾਮ ਕਰਕੇ ਰਾਜ ਕਰਨਾ ਚਾਹੁੰਦੇ ਸੀ ਉਹ ਕਾਮਯਾਬ ਹੋ ਗਏ ਤੇ ਨੁਕਸਾਨ ਆਪਣਾ ਕਿੰਨਾ ਵੱਡਾ ਕਰ ਗਏ ਕੌਮ ਦਾ ਕਰ ਗਏ ਪੰਜਾਬ ਦਾ ਕਰ ਗਏ ਜਿਹੜਾ ਭਰਨਾ ਬੜਾ ਔਖਾ ਹੋਊਗਾ ਖਾਲਸਾ ਜੀ ਕਿਸੇ ਦੀ ਹਿੰਮਤ ਨਹੀਂ ਸੀ ਤੁਹਾਡੂ ਤੁਹਾਡੇ ਗੁਰੂ ਘਰਾਂ ਤੇ ਹਮਲਾ ਕਰਨ ਦੀ ਕਿਉਂਕਿ ਤੁਹਾਡੀ ਫੌਜ ਅਕਾਲੀ ਦਲ ਸੀ ਇੰਨੀ ਤਗੜੀ ਪਰ ਜਦੋਂ ਤੁਸੀਂ ਕਮਜ਼ੋਰ ਕਰਤੀ ਤੇ ਅੱਜ ਕੀ ਹੋ ਗਿਆ ਤੁਹਾਡੇ ਗੁਰੂ ਘਰਾਂ ਤੇ ਵੀ ਹਮਲਾ ਹੋ ਗਿਆ ਖਰੋਮ ਨਹੀਂ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜਤੀ ਜਿਹੜੀ ਅੰਗਰੇਜ਼ ਨਹੀਂ ਤੋੜ ਸਕੇ ਤਖਤ ਹਜ਼ੂਰ ਸਾਹਿਬ ਦੇ ਕਾਬਜ ਹੋ ਗਏ ਜਿਹੜਾ ਕੋਈ ਕਰ ਨਹੀਂ ਸਕਦਾ ਸੀ ਸੋਚ ਨਹੀਂ ਸਕਦਾ ਸੀ ਤਖਤ ਪਟਨਾ ਸਾਹਿਬ ਤੇ ਉਹਨਾਂ ਨੇ ਕਬਜ਼ਾ ਕਰ ਲਿਆ ਜਿਹੜਾ ਕਰ ਨਹੀਂ ਸਕਦੇ ਸੀ ਪਹਿਲੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਦੇ ਹੱਥਾਂ ਹੁਣ ਤੇ ਹਲੇ ਵੀ ਨਹੀਂ ਜਾਗ ਉਹਨੇ ਫਿਰ ਕਦੋਂ ਜਾਗੋਗੇ ਪੰਜਾਬ ਵਿੱਚ ਕੀ ਹਾਲਾਤ ਬਣਾਤੀ ਹੈ ਤੁਸੀਂ ਦੇਖ ਲਿਆ 10 ਸਾਲ ਕੀ ਹੋ ਗਿਆ ਆਪਣੇ ਕਿੱਥੇ ਚਲੇ ਗਏ ਕਿਹੜੇ ਲੋਕ ਕਹਿੰਦੇ ਕੁਰਸੀ ਅੱਜ ਕੀ ਕਰ ਰਹੀ ਹੈ ਜੇ ਤੁਸੀਂ ਮੈਂ ਕਹਿਣਾ ਚਾਹਣਾ ਜੇ ਬੇਅਦਬੀਆਂ ਦੀ ਅਸਲੀ ਇਨਕੁਆਰੀ ਹੋਏ ਆ ਝਾੜੂ ਵਾਲੇ ਨਿਕਲਣਗੇ ਆ ਮਲੇਰ ਕੋਟਲੇ ਤੁਹਾਡੇ ਨਾਲ ਮਲੇਰ ਕੋਟਲੇ ਬੇਅਦਬੀ ਹੋਈ ਸਾਡੀ ਸਰਕਾਰ ਸੀ ਅਸੀਂ ਨਾਲ ਦੇ ਨਾਲ ਬੰਦਾ ਫੜਿਆ ਕਿਹਨੂੰ ਫੜਿਆ ਉਦੋਂ ਆਮ ਆਦਮੀ ਪਾਰਟੀ ਦਾ ਦਿੱਲੀੋਂ ਐਮਐਲਏ ਸੀ ਨਰੇਸ਼ ਯਾਦਵ ਉਹਨੂੰ ਫੜਿਆ ਕੇਸ ਚੱਲਿਆ ਤੁਸੀਂ ਦੇਖ ਲਓ ਆਮ ਆਦਮੀ ਪਾਰਟੀ ਦਾ ਐਮਐਲਏ ਦਿੱਲੀੋਂ ਫੜਿਆ ਕੇਸ ਚੱਲਿਆ ਤੇ ਮਲੇਰ ਕੋਰਟ ਦੇ ਅਦਾਲਤ ਵਿੱਚ ਕੇਸ ਕੌਣ ਲੜ ਰਿਹਾ ਹੈ ਹਰਪਾਲ ਚੀਮਾ ਇਥੋਂ ਦਾ ਐਮ ਐਮ ਐਲ ਏ ਮੰਤਰੀ ਉਹ ਵਕੀਲ ਹੈ ਬੇਅਦਬੀ ਉਹਦੇ ਹੱਕ ਚ ਆਇਆ ਹੈ ਆਪ ਆਦਮੀ ਪਾਰਟੀ ਦੇ ਹਰਜੋਤ ਬੈਂਸ ਇਹਨਾਂ ਦਾ ਮਿਨਿਸਟਰ ਵਕੀਲ ਹੈ ਜਦੋਂ ਇਹਨਾਂ ਨੇ ਦੇਖਿਆ ਕਿ ਕੇਸ ਤਾਂ ਹੁਣ ਉਲਟ ਜਾਊਗਾ ਇੰਨੇ ਸਬੂਤ ਆ ਗਏ ਨਰੇਸ਼ ਯਾਦਵ ਨੇ ਕੇਜਰੀਵਾਲ ਨੂੰ ਕਿਹਾ ਜੇ ਮੈਨੂੰ ਸਜ਼ਾ ਹੋਈ ਮੈਂ ਦੱਸ ਦੂੰਗਾ ਕਿ ਤੁਸੀਂ ਮੈਨੂੰ ਭੇਜਿਆ ਹੈ ਕਬਰਾ ਆ ਕੇ ਨਰੇਸ਼ ਆਪਣੇ ਕੇਜਰੀਵਾਲ ਨੇ ਭਗਵਾਨਤਮਾਨ ਪੁਲਿਸ ਨੂੰ ਡੀਸੀ ਨੂੰ ਬੁਲਾਇਆ ਤੇ ਕਿਹਾ ਤੁਸੀਂ ਮਲੇਰ ਕੋਟਲੇ ਦੀ ਅਦਾਲਤ ਜਾ ਕੇ ਕੇਸ ਵਾਪਸ ਲਓ ਤੁਸੀਂ ਦੇਖੋ ਕਿੱਡੇ ਬੇਸ਼ਰਮ ਹੈ ਬੇਅਦਬੀ ਦਾ ਕੇਸ ਆ ਹੁਣੀ 8-9 ਮਹੀਨੇ ਪਹਿਲੇ ਡੀਸੀ ਨੇ ਅਦਾਲਤ ਲਿਖ ਕੇ ਦੇ ਦਿੱਤਾ ਕਿ ਸਾਨੂੰ ਅਸੀਂ ਵਾਪਸ ਚੋਣਿਆ ਕੇਸ ਸਰਕਾਰ ਨਹੀਂ ਲੰਣਾ ਚਾਹੁੰਦੀ ਪਰ ਮੈਂ ਹਿੰਮਤ ਦਿਨਾ ਜੱਟ ਸਾਹਿਬ ਦਾ ਨੂੰ ਜੱਜ ਸਾਹਿਬ ਨੇ ਕਿਹਾ ਮੈਂ ਆ ਵਾਪਸ ਨਹੀਂ ਲੈਣ ਦਊਗਾ ਤੁਹਾਨੂੰ ਕੇਸ ਕਿਉਂਕਿ ਇੱਥੇ ਸਬੂਤ ਇੰਨੇ ਐ ਤੇ ਤੁਸੀਂ ਦੇਖ ਲਓ ਆ 8 ਮਹੀਨੇ ਪਹਿਲੇ ਪਹਿਲੇ ਦਸੰਬਰ ਨੂੰ ਪਿਛਲੇ ਮਿਸਾਲ ਫੈਸਲਾ ਆਇਆ ਨਰੇਸ਼ ਯਾਦਵ ਨੂੰ ਸਜ਼ਾ ਕਰ ਦਿੱਤੀ ਇਹਨਾਂ ਦੇ ਐਮਐਲਏ ਨੂੰ ਇਹ ਤੋਂ ਨੇੜੇ ਤਾਂ ਕੋਈ ਹੋ ਨਹੀਂ ਸਕਦਾ ਐਮਐਲਏ ਐ ਹੁਣ ਕੀ ਆਪਾਂ ਨੂੰ ਹੋਰ ਕੀ ਸਬੂਤ ਚਾਹੀਦਾ ਹੈ ਆ ਝਾੜੂ ਵਾਲੇ ਬਾਰੇ ਕਾਂਗਰਸੀਏ ਬਾਰੇ ਦੂਜੀ ਗੱਲ ਹੋਰ ਹੈਰਾਨੀ ਦੀ ਹੈ ਪਹਿਲੀ ਤਰੀਕ ਨੂੰ ਦਸੰਬਰ ਨੂੰ ਫੈਸਲਾ ਜੱਜ ਸਾਹਿਬ ਨੇ ਦੇ ਦਿੱਤਾ ਕਿ ਅੱਗੇ ਇਹਨੂੰ ਅੰਦਰ ਕਰਦੇ ਹੋ ਉਸੇ ਮਹੀਨੇ ਦਿੱਲੀ ਦੀਆਂ ਟਿਕਟਾਂ ਸੀ ਦੇਣੀਆਂ ਸੀ ਨਰੇਸ਼ ਯਾਦਵ ਨੂੰ ਫਿਰ ਤੋਂ ਪਾਮ ਆਦਮੀ ਪਾਰਟੀ ਨੇ ਟਿਕਟ ਦੇ ਦਿੱਤੀ ਆ ਤਾਂ ਹਾਲਾਤ ਹੈ ਕੌਣ ਦੋਸ਼ੀ ਹੈ ਸੋ ਆ ਜਿਹੜਾ ਹੁਣ ਪਿਛਲੇ 10 ਸਾਲਾਂ ਜਿੱਦੋਂ ਬੇਦਬੀਆਂ ਹੋਈਆਂ ਐ ਕੋਈ ਬੋਲਿਆ ਕਿਦਰ ਕੇ ਦਾਦੂਵਾਲ ਸਾਹਿਬ ਕਿਦਰ ਕੇ ਮੰਡ ਸਾਹਿਬ ਕਿਦਰ ਕੇ ਦੂਜੇ ਸਾਹਿਬ ਜਿਹੜੇ ਉਦੋਂ ਅੱਗ ਲਾਉਂਦੇ ਸੀ ਪੰਜਾਬ ਨੂੰ ਅੱਗ ਲਾਉਂਦੇ ਸੀ ਹੁਣ ਕਿਉਂ ਚੁੱਪ ਹੈ ਕਿਉਂਕਿ ਉਹ ਸਾਰੇ ਏਜੰਸੀਆਂ ਦੇ ਬੰਦੇ ਐ ਉਹ ਚਾਹੁੰਦੇ ਸੀ ਕੌਮ ਦੀ ਪਾਰਟੀ ਪੰਜਾਬ ਦੀ ਪਾਰਟੀ ਨੂੰ ਕਮਜ਼ੋਰ ਕਰ ਦਿਓ ਅੱਜ ਤੁਸੀਂ ਹਾਲਾਤ ਦੇਖੋ ਕੀ ਹੈ ਕੀ ਤੁਹਾਡਾ ਰਾਜ ਹੈਗਾ ਸਮਰੂਰ ਵਾਲਿਓ ਕੀ ਆਪਣਾ ਰਾਜ ਹੈ ਪੰਜਾਬ 'ਚ ਅੱਜ ਮੈਂ ਕਰੇ ਕੋ ਲਿਸਟ ਹੈ ਦੇਖੋ ਸੁਪਾ ਆਪਣਾ ਮੁੱਖ ਮੰਤਰੀ ਭਗਵਾਨਤਮਾਨ ਨਹੀਂ ਹੈ ਉਹ ਤਾਂ ਕੋਠੀ ਦਿੱਤੀ ਹੈ ਇੱਕ ਪੇਟੀ दारू ਦੀ ਆ ਜਾਂਦੀ ਹੈ ਹੋਰ ਉਹਦੇ ਕੋਲੇ ਕੋਈ ਨਹੀਂ ਹੈ ਦੋ ਚੀਜ਼ਾਂ ਹੀ ਆ ਉਹਦੇ ਕੋਲੇ ਸਵੇਰੇ ਸਵੇਰੇ ਇੱਕੇ ਦੋਣ ਅਫਸਰ ਨੇ ਇਹਨੂੰ ਕੇਜਰੀਵਾਲ ਨੇ ਇਹਨੂੰ ਪੇਟੀ ਭੇਜ ਦਿਆ ਕਰੋ ਇਹਨੂੰ ਕਮਰੇ ਜੀ ਰਹਿਣ ਦਿਓ ਅਸਲੀ ਮੁੱਖ ਮੰਤਰੀ ਕੇਜਰੀਵਾਲ ਤੁਸੀਂ ਪਿਛਲੇ 4 ਸਾਲ ਦੇਖ ਲਓ ਜੇ ਕਿਸੇ ਗਲੀ ਦਾ ਵੀ ਤੁਗਾਟਨ ਕਰਨਾ ਕੇਜਰੀਵਾਲ ਆ ਕੇ ਕਰਦਾ ਭਗਵੰਤ ਮਾਨ ਨਹੀਂ ਕਰਦਾ ਹੁਣ ਕੀ ਹੈ ਹੁਣ ਇੰਨਾ ਅੱਗੇ ਚਲੇ ਗਏ ਕੇਜਰੀਵਾਲ ਨੇ ਸਸੋਡੀਆਂ ਨੂੰ ਚੰਡੀਗੜੀ ਬਿਠਾਤਾ ਕੇਜਰੀਵਾਲ ਨੇ ਮੁਹੱਲੀ ਆਪਣੀ ਕੋਠੀ ਲੈ ਲਈ ਨਵੀਂ 40 ਕਰੋੜ ਰੁਪਏ ਸਰਕਾਰ ਦਾ ਲਾ ਕੇ ਕੋਠੀ ਤਿਆਰ ਕਰ ਲਈ ਉਹ ਜਿੱਥੇ ਮੁਹੱਲੀ ਰਹਿੰਦਾ ਕੇਜਰੀਵਾਲ ਸਸੋੜੀਆ ਮੁੱਖ ਮੰਤਰੀ ਦੀ ਕੋਠੀ ਦੇ ਨਾਲ ਰਹਿੰਦਾ ਨਾਲ ਜਾਣ ਹੈ ਅੱਧੇ ਮਹਿਕਮੇ ਪੰਜਾਬ ਸਰਕਾਰ ਦੇ ਸਸੋੜੀਆ ਦੇਖਦਾ ਤੇ ਅੱਧੇ ਮਹਿਕਮੇ ਜੈਨ ਦੇਖਦਾ ਤੁਸੀਂ ਦੇਖ ਲਓ ਸੂਬਾ ਆਪਣਾ ਹੈ ਸੂਬਾ ਆਪਣਾ ਤੇ ਮੈਂਬਰ ਪਾਰਲੀਮੈਂਟ ਕਿਹਨੂੰ ਬਣਾਇਆ ਸੰਦੀਪ ਪਾਠਕ विक्रम जी सानी राघव चड्डा ਤੁਸੀਂ ਪਿਛਲੇ 4 ਸਾਲ ਦੇਖ ਲਓ ਰਾਜ ਸਭਾ ਵਿੱਚ ਜਦੋਂ ਕੋਈ ਪਾਣੀਆਂ ਦੀ ਗੱਲ ਲਈ ਪੰਜਾਬ ਦੀ ਗੱਲ ਲਈ ਚੁੱਪ ਹੋ ਜਾਂਦੇ ਐ ਕਿਉਂਕਿ ਆ ਤੁਹਾਡੀ ਫੌਜ ਨਹੀਂ ਉਹਨਾਂ ਵਾਸਤੇ ਪੰਜਾਬ ਕੁਛ ਨਹੀਂ ਆ ਤਾਂ ਇੱਕ ਸਾਧਨਾ ਲੁੱਟਣ ਦਾ ਆ ਜਿਵੇਂ ਤੇ ਖੋਰ ਗੱਲ ਦੱਸਾਂ ਮੇਰੇ ਕੋਲ ਮਹਾਰਾਜ ਦੇ ਗਿਆ ਮੈਂ ਲਿਸਟ ਬੰਗਾਈ ਅੱਜ ਜਿਹੜਾ ਚੀਏ ਚੀ ਮਨਿਸਟਰ ਦਾ ਚੀਫ ਐਡਵਾਈਜ਼ਰ ਹੈ ਵਿਧਪ ਕੁਮਾਰ ਉਹ ਵੀ ਦਿੱਲੀੋਂ ਚੀਫ ਮਨਿਸਟਰ ਦਾ ਦਫਤਰ ਸਾਰਾ ਪ੍ਰਿੰਸੀਪਲ ਦੇਖਦਾ ਹੈ ਉਹ ਵਿਜੇ ਨਾਇਰ ਉਹ ਵੀ ਦਿੱਲੋਂ ਦਿੱਲੀੋਂ ਹੈਲਥ ਮਨਿਸਟਰ ਦਾ ਓਐਸਡੀ ਸਲਨੀ ਮਿਤਰਾ ਉਹ ਵੀ ਦਿੱਲੀੋਂ ਅਰਵਿੰਦ ਮੋਦੀ ਪੰਜਾਬ ਫਾਈਨੈਂਸ਼ੀਅਲ ਐਡਵਾਈਜ਼ਰ ਵੀ ਦਿੱਲੀੋਂ ਰੀਨਾ ਗੁਪਤਾ ਚੇਅਰਮੈਨ ਪੋਲੂਸ਼ਨ ਬੋਰਡ ਉਹ ਵੀ ਦਿੱਲੀੋਂ ਇੰਡਸਟਰੀਅਲ ਡਿਵੈਲਪਮੈਂਟ ਬੋਰਡ ਦਾ ਦੀਪਕ ਚੋਹਾਨ ਉਹ ਵੀ ਯੂਪੀ ਤੋਂ राकेश गोयल रेरा ਦਾ ਚੇਅਰਮੈਨ ਆ ਉਹ ਵੀ ਯੂਪੀ ਤੋਂ ਮਹੇਸ਼ਪੁਰੀ ਵਿਜੀਲੈਂਸ ਵਿੱਚ ਪਿਠਾਤਾ ਝੂਠੇ ਕੇਸ ਕਰਨ ਵਾਸਤੇ ਉਹ ਵੀ ਦਿੱਲੀੋਂ ਹਲੇ ਬਹੁਤ ਵੱਡੀ ਲਿਸਟ ਹੈ ਇਹ ਆਪਣੇ ਆ ਜਿਹੜੇ ਤੁਹਾਡੇ ਇੱਥੇ ਹਰਜੋਤ ਬਹਿਨਸ ਹੈ ਜਾਂ ਚੀਮਾ ਆ ਤਾਂ ਕੱਲੇ ਦਸਕਤ ਕਰਨ ਵਾਸਤੇ ਰੱਖੇ ਇਹਨਾਂ ਕੋਲੇ ਕੁਝ ਨਹੀਂ ਹੈ ਮੈਂ ਪੁੱਛਣਾ ਚਾਹਣਾ ਸੰਗਰੂਰ ਵਾਲਿਓ ਮੁੱਖ ਮੰਤਰੀ ਹੈ ਜ਼ਿਲੇ ਦਾ ਹੈ ਕਿੰਨੀ ਵਾਰ ਤੁਹਾਡੇ ਕੋਲੇ ਆਇਆ ਹੈ ਕਿੰਨੀ ਵਾਰ ਆਇਆ ਜੀ ਕਿੰਨੀ ਵਾਰ ਤੁਹਾਡੇ ਕੋਲੇ ਆ ਕੇ ਮੈਨੂੰ ਇੱਕ ਦੱਸ ਦਿਓ ਇੱਕ ਸੜਕ ਦੱਸ ਦਿਓ ਜਿਹੜੀ ਨਵੀਂ ਬਣਾਈ ਹੋਏ 4 ਸਾਲਾਂ ਚ ਇੱਕ ਨਵੀਂ ਕੱਸੀ ਗੱਡੀ ਹੋਏ ਇਹ ਕੋਈ ਡਿਊਲ ਕਨੈਕਸ਼ਨ ਦਿੱਤਾ ਹੋਏ ਇਹ ਕੋਈ ਨਵਾਂ ਸਕੂਲ ਬਣਾਇਆ ਹੋਏ ਕੁਛ ਨਹੀਂ ਤੇ ਕਹਿੰਦੇ ਕੀ ਸੀ ਬੀਬੀ ਬੀਬੀਆਂ ਬੈਠੀਆਂ ਕਹਿੰਦੇ ਕੀ ਸੀ 1000 ਰੁਪਿਆ ਹਰ ਬੀਬੀ ਨੂੰ ਮਹੀਨੇ ਦਾ ਦੇਵਾਂਗੇ ਹੁਣ ਤਾਂ 46000 ਰੁਪਿਆ ਹੋ ਗਿਆ ਤੁਹਾਡਾ ਜਿਹੜਾ ਬਕਾਇਆ 46000 ਰੁਪਿਆ ਕੀ ਕਹਿੰਦੇ ਸੀ 올ਡ ਏਜ ਪੈਨਸ਼ਨ 2500 ਕਰ ਦਾਂਗੇ ਕਹਿੰਦੇ ਸੀ 15 ਮੈਡੀਕਲ ਕਾਲਜ ਅਸੀਂ ਬਣਾਵਾਂਗੇ ਤੁਹਾਡੇ ਜ਼ਿਲ੍ਹੇ 'ਚ ਵੀ ਬਣਾਤਾ ਮੈਡੀਕਲ ਕਾਲਜ ਮਸਤੋਣਾ ਸਾਹਿਬ ਉਦਘਾਟਨ ਜਿੰਨੇ ਮਰਜ਼ੀ ਕਰ ਲੋ ਇੱਕ ਪੰਜਾਬ ਚੀਜ਼ ਨਹੀਂ ਇੱਕ ਪੰਜਾਬ ਚੀਜ਼ ਨਹੀਂ ਇੱਕ ਚੀਜ਼ ਨਹੀਂ ਦੱਸ ਸਕਦੇ ਪੰਜ ਸਾਲ ਖਰਾਬ ਹੋ ਗਏ ਪੰਜ ਸਾਲ ਲੁੱਟੀ ਜਾਂਦੇ ਆ ਆ ਜਿਹੜੇ ਅਸ਼ਤਿਹਾਰ ਹੈ ਇਹ ਤੁਸੀਂ ਦੇਖ ਦਿਓ ਹਰ ਕੰਧ ਚ ਲੱਗੇ ਆ ਇੱਥੇ ਨਹੀਂ ਲੱਗੇ ਤੁਸੀਂ ਤਾਮਿਲ ਲਾਡੂ ਚਲੇ ਜਾਓ ਕੇਰਲਾ ਚਲੇ ਜਾਓ ਉੱਥੇ ਵੀ ਕੰਧਾਂ ਤੇ ਤੇ ਬੋਰਡਾਂ ਤੇ ਕੇਜਰੀਵਾਲ ਦੀ ਫੋਟੋ ਲੱਗੀ ਆ ਆਮ ਆਦਮੀ ਪਾਰਟੀ ਦੀ ਪੈਸਾ ਥੋੜਾ ਲੱਗ ਰਿਹਾ ਹੈ 1000 ਕਰੋੜ ਰੁਪਇਆ ਹਰ ਸਾਲ ਆਸ਼ਤਿਹਾਰਾਂ ਦੇ ਹਿੰਦੁਸਤਾਨ ਦੇ ਕੋਨੇ-ਕੋਨੇ ਆਮ ਆਦਮੀ ਪਾਰਟੀ ਨੂੰ ਖੜਾ ਕਰਨ ਵਾਸਤੇ ਲਾ ਰਿਹਾ ਹੈ ਤੇ ਕਹਿੰਦੇ ਸਾਡੇ ਕੋਲੇ 1000 ਰੁਪਇਆ ਦੇਣ ਵਾਸਤੇ ਪੈਸਾ ਹੈ ਨਹੀਂ ਆਟਾ ਦਲ ਬੰਦ ਕਰ ਦਿੱਤਾ ਉਹਨੂੰ ਦੇਣ ਵਾਸਤੇ ਪੈਸਾ ਹੈ ਨਹੀਂ ਡਿਵੈਲਪਮੈਂਟ ਕਰਨ ਵਾਸਤੇ ਪੈਸਾ ਹੈ ਨਹੀਂ ਪਰ 4000 ਕਰੋੜ ਖਰਚਣ ਵਾਸਤੇ ਹੈਗਾ ਅੱਜ ਦਾ ਕੇਜਰੀ ਵਾਲਾ ਤਕਰੀਬਨ 200 ਪੁਲਸ ਵਾਲਾ ਪੰਜਾਬ ਦਾ ਦਿੱਲੀ ਇਹਦੀ ਰੱਖਿਆ ਵਾਸਤੇ ਹੈ ਪੰਜਾਬ ਦਾ ਹੈਲੀਕਾਪਟਰ ਪੰਜਾਬ ਦੀ ਗੱਲਾਂ ਜਿੱਥੇ ਹਿੰਦੁਸਤਾਨ ਜਾਂਦਾ ਹੈ ਖਰਚਾ ਪੰਜਾਬ ਸਰਕਾਰ ਭਰਦੀ ਹੈ ਇਹ ਸ਼ੋਅ ਕਰਦੇ ਆ ਮੈਂ ਬੇਨਤੀ ਕਰਨ ਆਇਆ ਇਸ ਕਰਕੇ ਕਿਉਂਕਿ ਸੰਗਰੂਰ ਇੱਕ ਹੈਜਾ ਜ਼ਿਲ੍ਹਾ ਸੰਗਰੂਰ ਬਣਾ ਲਾ ਸਰਕਾਰਾਂ ਤੁਸੀਂ ਬਣਾਉਣਿਓ ਤੁਸੀਂ ਤੂਫਾਨ ਖੜਾ ਕਰਦੇ ਹੋ ਜਿਹੜਾ ਪੂਰੇ ਹਿੰਦੁਸਤਾਨਾਂ ਪੰਜਾਬ ਚ ਫੈਲ ਜਾਂਦਾ ਐ ਇਸ ਕਰਕੇ ਹੱਥ ਜੋੜ ਕੇ ਬੇਨਤੀ ਕਰਦਾ ਕਾਲੀ ਦਲ ਦਾ ਤਨਵਾਨ ਖੜਾ ਕਰਦੇਓ ਬਚਣਾ ਜੇ ਆਪਾਂ ਬਚਣਾ ਬੋਲੇ ਸੋ ਨਿਹਾਲ ਜੈ ਜੈਕਾਰ ਅੱਜ ਮੈਂ ਜਦੋਂ ਆ ਰਿਹਾ ਸੀ ਅੱਜ ਜਦੋਂ ਮੈਂ ਆ ਰਿਹਾ ਸੀ ਅੱਜ ਜਦੋਂ ਮੈਂ ਆ ਰਿਹਾ ਸੀ ਜਦੋਂ ਮੈਂ ਲੌਂਗਵਾਲ ਪਿੰਡ 'ਚ ਪੜਿਆ ਤੇ ਬੱਸਾਂ ਦੀਆਂ ਲਾਈਨਾਂ ਦੇਖੀਆਂ ਲੋਕਾਂ ਦੇ ਵਰਕਰਾਂ ਦਾ ਜੋਰ ਦੇਖਿਆ ਜਿੱਥੋਂ ਜਾ ਰਿਹਾ ਸੀ ਵਰਕਰ ਰੁੱਕ ਰੁੱਕ ਕੇ ਹੱਥ ਮਲਾ ਰਹੇ ਸੀ ਮੇਰੇ ਨਾਲ ਕੋਈ ਦਿੱਲੀੋਂ ਮੰਦਾ ਆਇਆ ਮੈਂ ਕਿਹਾ ਅਗਲੀ ਸਰਕਾਰ ਬਣੂਗੀ ਕਾਲੀ ਜਲਦੀ ਕਿਉਂਕਿ ਸੰਗਰੂਰ ਵਾਲੇ ਨੇ ਫੈਸਲਾ ਕਰ ਲਿਆ ਹੁਣ ਤਾਂ ਪੱਕੀ ਬਣ ਜਾਣੀ ਐ ਯਾਰ ਯਾਦ ਕਰੋ ਅਕਾਲੀ ਦਲ ਦੀ ਸਰਕਾਰ ਮੈਂ ਕਿਸਾਨ ਭਰਾਵਾਂ ਨੂੰ ਪੁੱਛਣਾ ਚਾਹਣਾ ਥੋਡੇ ਇੱਥੇ ਟਿਊਬਲ ਕਨੈਕਸ਼ਨ ਸਾਰਿਆਂ ਨੇ ਤੁਹਾਡੇ ਕੋਲੇ ਟਿਊਬਲ ਕਨੈਕਸ਼ਨ ਹੈ ਨਾ ਮੈਂ ਤੁਹਾਨੂੰ ਇੰਨਾ ਕਹਿਣਾ ਹੈ 15 ਲੱਖ ਟਿਊਬਲ ਕਨੈਕਸ਼ਨ ਪੰਜਾਬ ਦੇ ਆ ਸਾਡੇ 13 ਲੱਖ ਅਕਾਲੀ ਦਲ ਨੇ ਦਿੱਤੇ ਆ ਪਰ ਮੈਂ ਹੁਣ ਕਹਿਣਾ ਚਾਹਣਾ ਜਿਹੜੇ ਮੇਰੇ ਵੀਰਾਂ ਕੋਲੇ ਟਿਊਬਲ ਕਨੈਕਸ਼ਨ ਨਹੀਂ ਹੈ ਅਕਾਲੀ ਦਲ ਦੀ ਸਰਕਾਰ ਬਣਾ ਦਿਓ 1.5 ਸਾਲ ਰਹਿ ਗਿਆ ਪਹਿਲੇ ਹੀ ਹਫ਼ਤੇ ਸਾਰਿਆਂ ਨੂੰ ਟਿਊਬਲ ਕਨੈਕਸ਼ਨ ਦੇ ਦਾਂਗੇ ਆਟਾ ਦਾਲ ਸਕੀਮ ਬੰਦ ਕਰਤੀ ਇਹਨਾਂ ਨੇ ਆ ਜਿਹੜਾ ਕਨਕਾਰੀਆ ਸੈਂਟਰ ਦੀ ਹੈ ਅਟ ਪੰਜਾਬ ਵਾਲਿਆਂ ਨੇ ਤੇਰੇ ਜਿਸ ਦਿਨ ਸਰਕਾਰ ਸ਼ਾਲੂ ਹੋ ਗਈ ਉਸੇ ਦਿਨ ਤੋਂ ਫਿਰ ਤੋਂ ਆਟਾ ਦਾਲ ਸਕੀਮ ਸ਼ੁਰੂ ਹੋਊਗੀ ਫਿਰ ਤੋਂ ਸ਼ਗਨ ਮਿਲਨੇ ਸ਼ੁਰੂ ਹੋਣਗੇ ਫਿਰ ਤੋਂ ਲੜਕੀਆਂ ਨੂੰ ਸਾਈਕਲ ਦਿੱਤੇ ਜਾਣਗੇ ਪੜਨ ਵਾਸਤੇ ਤੇ ਵੱਡੀ ਗੱਲ ਕਰਦਾ ਹੈ ਵੱਡੇ ਬਾਦਲ ਸਾਹਿਬ ਨੇ ਐਸੀ ਬੱਚਿਆਂ ਨੂੰ ਪੜਾਉਣ ਵਾਸਤੇ 600 ਕਰੋੜ ਰੁਪਏ ਲਾਉਂਦੇ ਸੀ ਕਾਲਜਾਂ ਵਿੱਚ ਪੜ੍ਹਾਈ ਮੁਫਤੀ ਜਿਹੜੀ ਆ ਕਾਂਗਰਸ ਤੇ ਝਾੜੂ ਵਾਲੇ ਬੰਦ ਕਰ ਦਿੱਤੀ ਐਸੀ ਬੱਚਿਆਂ ਨੂੰ ਮੈਂ ਵਿਸ਼ਵਾਸ ਦੋਣਾ ਹੈ 1.5 ਸਾਲ ਰਹਿ ਗਿਆ ਉਹਦੇ ਬਾਅਦ ਸਰਕਾਰ ਆਉਣ ਤੇ ਸਾਰਿਆਂ ਬੱਚਿਆਂ ਦੀ ਕੋਈ ਵੀ ਕਾਲਜ ਹੋਏ ਪੜ੍ਹਾਈ ਮੁਫਤ ਹੋਊਗੀ ਜਿਵੇਂ ਬਾਪੂ ਬਾਦਲ ਮੈਡੀਕਲ ਕਾਰਡ ਦਿੰਦੇ ਸੀ ਜਿੰਨਾ ਤੁਸੀਂ 5-7 ਲੱਖ ਦਾ ਇਲਾਜ ਕਿਤੇ ਮਰਜ਼ੀ ਹਸਪਤਾਲ ਕਰਾ ਸਕਦੇ ਸੀ ਤੇ ਉਹ ਬੰਦ ਕਰ ਦਿੱਤਾ ਉਹ ਫਿਰ ਤੋਂ ਚਾਲੂ ਹੋਊਗਾ ਫਿਰ ਤੋਂ ਤੁਹਾਡੇ ਪਿੰਡਾਂ ਜਾ ਕੇ ਸੰਗਤ ਦਰਸ਼ਨ ਹੋਣਗੇ ਤੇ ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ ਜਿਹੜੇ ਸਰਪੰਚ ਵੀ ਬਣਿਆ ਕੁਛ ਵੀ ਬਣਿਆ ਇਹਨਾਂ ਤੋਂ ਦੁਵਾਨੀ ਨਹੀਂ ਲੈਣੀ ਆਪਾਂ ਇਹਨਾਂ ਝਾੜੂ ਵਾਲਿਆਂ ਤੋਂ ਦੁਵਾਨੀ ਨਹੀਂ ਲੈਣੀ ਮੈਂ ਤੁਹਾਨੂੰ ਇਹ ਨਾਂ ਤਾਂ ਦੇਣਗੇ ਦੇਣਗੇ ਵੀ ਨਹੀਂ ਮਦਰ ਪਰ ਮੈਂ ਤੁਹਾਨੂੰ ਇਹਨਾਂ ਦੱਸਦਣਾ 3 ਸਾਲ ਬਾਅਦ ਚਾ ਪੂਰੇ ਕਰ ਦੂੰਗਾ ਚਾ ਪੂਰੇ ਕਰ ਦੂੰਗਾ ਸਰਕਾਰਾਂ ਕੋਲੇ ਪੈਸੇ ਦੀ ਕਮੀ ਨਹੀਂ ਹੁੰਦੀ ਆ ਜਿਹੜੇ ਮਾੜੇ ਲੀਡਰ ਐ ਇਹਨਾਂ ਦੀ ਨੀਅਤ ਦੀ ਕਮੀ ਐ ਜਦੋਂ ਬਾਦਲ ਸਾਹਿਬ ਸੀ ਮੁੱਖ ਮੰਤਰੀ ਅਸੀਂ ਕਿਤੇ ਨਹੀਂ ਕਿਹਾ ਖਜ਼ਾਨਾ ਖਾਲੀ ਐ ਤੁਸੀਂ ਕਹਿੰਦੇ ਸੀ ਸਾਨੂੰ ਸੜਕ ਬਣਾ ਦਿਓ ਵੱਡੀਆਂ ਸੜਕਾਂ ਬਣਾ ਦਿਆਂ ਅਸੀਂ ਇੱਕ ਗੱਲ ਦੱਸਿਓ ਅੱਜ ਤੱਕ ਜੋ ਵੀ ਮੈਂ ਕਿਹਾ ਪੂਰਾ ਕੀਤਾ ਕਿ ਨਹੀਂ ਯੇ ਮੈਂ ਕਿ ਯਾਦ ਕਰੋ ਮੈਂ ਤੁਹਾਨੂੰ ਵਾਦਾ ਕੀਤਾ ਸੀ ਬਿਜਲੀ ਆਮ ਆਮ ਕਰ ਦੂੰਗਾ ਆ ਥਰਮਲ ਪਲੈਂਟ ਬਣਾ ਕੇ ਆਮ ਆਮ ਕਰਤੀ ਕਿ ਨਹੀਂ ਮੈਂ ਤੁਹਾਨੂੰ ਕਿਹਾ ਸੀ ਕਿ ਹਰ ਜ਼ਿਲ੍ਹੇ ਨੂੰ ਚੰਡੀਗੜ੍ਹ ਨਾਲ 4 ਤੇ 6 ਲੈਂਦੀਆਂ ਸੜਕਾਂ ਨਾਲ ਜੋੜ ਦੂੰਗਾ ਜੋੜਦਿਆਂ ਕਿ ਨਹੀਂ ਅਸੀਂ ਤੁਹਾਨੂੰ ਕਿਹਾ ਸੀ ਕਿ ਥੋੜੀ ਜਿਹੜੀਆਂ ਜਿੰਨੀਆਂ ਇੱਥੇ ਗਰੀਬਾਂ ਵਾਸਤੇ ਸਕੀਮਾਂ ਸਾਰੀਆਂ ਬਾਦਲ ਸਾਹਿਬ ਨੇ ਕਿਹਾ ਸੀ ਲਾਗੂ ਕਰਾਂਗੇ ਤੇ ਪਹਿਲੇ ਦਿਨੀ ਲਾਗੂ ਕੀਤੀਆਂ ਇਹਨਾਂ ਵਾਂਗੂ ਲਾਰੇ ਨਹੀਂ ਪਾਏ ਤੁਸੀਂ ਦੇਖ ਲਓ ਖਾਲਸਾ ਪੰਥ ਦੀ ਯਾਦਗਾਰਾਂ ਕਿੰਨੀਆਂ ਬਣਾਈਆਂ ਸਾਰੇ ਧਰਮਾਂ ਦੇ ਜਿਹੜੇ ਪਵਿੱਤਰ ਸਥਾਨ ਹੈ ਸ਼੍ਰੋਮਣੀ ਕਾਲੀ ਦਲ ਨੇ ਸਜਾਏ ਜਦੋਂ ਕੋਈ ਹਾਦਸਾ ਹੁੰਦਾ ਸੀ ਜਾਂ ਕੋਈ ਨੁਕਸਾਨ ਹੁੰਦਾ ਸੀ ਬਾਪੂ ਬਦਲ ਆਪ ਜਾਂਦੇ ਸੀ ਅੱਜ ਮੈਨੂੰ ਫਿਰ ਤੋਂ ਦੁੱਖ ਲੱਗ ਰਿਹਾ ਹੈ ਅੱਜ ਘੱਗਰ ਨਾਲ ਪਾਣੀ ਕਈ ਜ਼ਿਲ੍ਹਿਆਂ ਦੇ ਉੱਤੇ ਆ ਗਿਆ ਫਾਜ਼ਿਲਕਾ ਪਾਣੀ ਕਿਸਾਨ ਡੁੱਬ ਗਏ ਸੁਲਤਾਨਪੁਰ ਹਲਕੇ ਚ ਕਿਸਾਨਾਂ ਦਾ ਪੂਰਾ ਹਾਲਾ ਪਾਣੀ ਆ ਗਿਆ ਨਦੀ ਦਾ ਪਰ ਭਗਵੰਤ ਮਾਨ ਨਹੀਂ ਦਿਖਾਈ ਇਹਨਾਂ ਦੇ ਮੰਤਰੀ ਕੋਈ ਦਿਖਾਈ ਨਹੀਂ ਦੇ ਰਿਹਾ ਆ ਕੀ ਕਹਿੰਦੇ ਹੁੰਦੇ ਸੀ ਕਿ ਜਦੋਂ ਨੁਕਸਾਨ ਹੋਊਗਾ ਤੁਹਾਨੂੰ ਪੁੱਛਾਂਗੇ ਵੀ ਨਹੀਂ ਜਿੰਨੇ ਘਰੇ ਤੁਹਾਡੇ ਕੁੱਤੇ ਮੁਰਗੀਆਂ ਕੁਝ ਵੀ ਹੈ ਸਾਰਿਆਂ ਦਾ ਮੁਆਵਜ਼ਾ ਦੇਵਾਂਗੇ ਕਹਿੰਦਾ ਸੀ ਨਾ ਤੁਹਾਡੇ ਭਗਵੰਤ ਮਾਨ ਸੰਗਰੂਰ ਵਾਲੇ ਜਦੋਂ ਆਪਾਂ ਰਿਸ਼ਤਾ ਵੀ ਕਰਦੇ ਆ ਨਾ ਬੜਾ ਸੋ ਸਮਝ ਕੇ ਪਰਵਾਹ ਚ ਹੁੰਦੇ ਆਂ ਪਿਛੋਕੜ ਦੇਖਦੇ ਆਂ ਆਪਾਂ ਆਪਣੀ ਜਾਨ ਦੇ ਰਿਆ ਪੰਜ ਸਾਲ ਵਾਸਤੇ ਬਿਗੈਰ ਦੇਖੇ ਬਿਗੈਰ ਦੇਖੇ ਸਮਝੇ ਆਪਾਂ ਪੰਜ ਸਾਲ ਆ ਝਾੜੂ ਵਾਲ ਨੂੰ ਖਰਾਬ ਕਰਤੇ ਉਦੋਂ ਪਹਿਲੇ ਕਾਂਗਰਸ ਆਪਾਂ ਨੂੰ ਪਤਾ ਸੀ ਕੈਪਟਨ ਅਮਰਿੰਦਰ ਸਿੰਘ ਨੇ ਕੁਝ ਨਹੀਂ ਕਰਨਾ ਪਰ ਆਪਾਂ ਗੱਲਾਂ ਫਿਰ ਤੋਂ ਆ ਗਏ ਹੁਣ ਵੀ ਕਈ ਆਉਣਗੇ ਕੋਈ ਦੁਬਈਆਂ ਆ ਜਾਂਦੇ ਗੋਲ ਪੱਗ ਬਣ ਲੈਂਦੇ ਆਪ ਉਹਦੇ ਘਰ 'ਚ ਸਾਰੇ ਨਸ਼ੇ ਹੁੰਦੇ ਆ ਕਿਸੇ ਨੂੰ ਨਹੀਂ ਪਤਾ ਕਿੱਥੋਂ ਆਇਆ ਤੇ ਕੌਮ ਮਗਰ ਲੱਗ ਜਾਂਦੀ ਹੈ ਉਹ ਵੀ ਆ ਕੇ ਲੁੱਟ ਕੇ ਪਰੇ ਜਾਂਦਾ ਕਿੰਨੀ ਦੇਰ ਆਪਾਂ ਇਹਦਾ ਕੰਮ ਕਰਾਂਗੇ